ਪਿੰਡਾਂ 'ਚ ਜਾਣ ਤੋਂ ਪਹਿਲਾਂ ਬਿਜਲੀ ਬੋਰਡ ਦੇ ਮੁਲਾਜ਼ਮ ਦੇਖ ਲੈਣ ਇਹ ਖਬਰ, ਕਿਉਂਕਿ ਫੇਰ ਨਾ ਕਿਉਂ ਤੁਹਾਨੂੰ ਵੀ ਪਾ ਲਿਆ ਪਿੰਡਾਂ ਵਾਲਿਆਂ ਨੇ ਘੇਰਾ। ਦਰਅਸਲ ਪਿੰਡਾਂ ਦੇ ਵਿੱਚ ਹੁਣ ਏਕਾ ਕਰ ਲਿਆ ਗਿਆ। ਜੇਕਰ ਬਿਜਲੀ ਬੋਰਡ ਦੇ ਮੁਲਾਜ਼ਮ ਚਿੱਪ ਵਾਲੇ ਮੀਟਰ ਲੈ ਕੇ ਜਾਣਗੇ, ਕਿਸੇ ਦੇ ਘਰੇ ਚਿੱਪ ਵਾਲਾ ਮੀਟਰ ਲਗਾਇਆ ਜਾਵੇਗਾ, ਤਾਂ ਉਹ ਮੀਟਰ ਲੱਗਣ ਨਹੀਂ ਦਿੱਤਾ ਜਾਵੇਗਾ। ਤਾਂ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ ਚਿੱਪ ਵਾਲੇ ਮੀਟਰ ਦਾ, ਕਿਉਂਕਿ ਇਸ ਮੀਟਰ ਦਾ ਕਹਿੰਦੇ ਮੁਨਾਫਾ ਜਿਹੜਾ ਕਾਰਪੋਰੇਟ ਘਰਾਣਿਆਂ ਨੂੰ ਹੋਵੇਗਾ, ਨੁਕਸਾਨ ਆਮ ਲੋਕਾਂ ਨੂੰ ਹੋਵੇਗਾ। ਕਾਰਪੋਰੇਟ ਘਰਾਣਿਆਂ ਨੂੰ ਖੁਸ਼ ਕਰਨ ਦੇ ਲਈ ਕਹਿੰਦੇ ਆਮ ਲੋਕਾਂ ਦੀਆਂ ਜੇਬਾਂ ਦੇ ਉੱਤੇ ਡਾਕਾ ਮਾਰਿਆ ਜਾ ਰਿਹਾ, ਜੋ ਕਿਸਾਨ ਆਗੂ ਕਹਿ ਰਹੇ ਨੇ। ਤਾਂ ਹੁਣ ਵੱਖੋ ਵੱਖਰੇ ਪਿੰਡਾਂ ਦੇ ਵਿੱਚ ਏਕਾ ਕਰ ਲਿਆ ਕਿਸਾਨਾਂ ਨੇ ਕਿ ਜਿੱਥੇ ਵੀ ਚਿੱਪ ਵਾਲਾ ਮੀਟਰ ਲਾਉਣ ਬਿਜਲੀ ਬੋਰਡ ਦੇ ਮੁਲਾਜ਼ਮ ਆਉਂਦੇ ਨੇ ਤਾਂ ਉਸ ਮੀਟਰ ਨੂੰ ਲੱਗਣ ਨਹੀਂ ਦੇਣਾ। ਸਤਨਾਮ ਸਿੰਘ ਪੰਨੂ ਦੇ ਵੱਲੋਂ ਪੂਰੀ ਗੱਲਬਾਤ ਕੀਤੀ ਗਈ ਹੈ ਸਾਂਝੀ, ਤਾਂ ਉਹਨਾਂ ਨੂੰ ਉਹਨਾਂ ਦੇ ਵੱਲੋਂ ਕੀ ਕੁਝ ਕਿਹਾ ਗਿਆ ਇੱਕ ਵਾਰ ਤੁਸੀਂ ਵੀ ਸੁਣ ਲਓ।
ਹਾਂਜੀ।
ਅੱਜ ਜ਼ਿਲ੍ਹਾ ਫਾਜ਼ਿਲਕਾ ਦੇ ਬਿਲਕੁਲ ਰਾਜਸਥਾਨ ਦੇ ਨਾਲ ਲੱਗਦੇ ਪਿੰਡ ਕੋਇਲ ਖੇੜਾ ਦੇ ਵਿੱਚ ਅਸੀਂ ਖੜੇ ਹਾਂ, ਜਿੱਥੇ ਕਿਸਾਨਾਂ ਦੀ ਮੀਟਿੰਗ ਕੀਤੀ ਗਈ ਹੈ ਤੇ ਇਹਨਾਂ ਦੀ ਵਿਧਾਨ ਦੇ ਮੁਤਾਬਕ ਚੋਣ ਕੀਤੀ ਗਈ ਹੈ, ਜਿਸ 'ਚ ਇਹਨਾਂ ਨੇ ਪ੍ਰਧਾਨ ਜਸਵਿੰਦਰ ਸਿੰਘ, ਇਸੇ ਤਰ੍ਹਾਂ ਹੀ ਸੈਕਟਰੀ ਮਨਜੀਤ ਸਿੰਘ, ਬਾਕੀ ਆ ਸਾਰੇ ਮੈਂਬਰ ਬਣਾਏ ਆ ਤੇ ਗਾਂਹ ਜਾ ਕੇ ਵੱਡਾ ਇਕੱਠ ਪਿੰਡ 'ਚ ਕਰਨ ਦਾ ਫੈਸਲਾ ਕੀਤਾ। ਇੱਥੇ ਇਹ ਮੀਟਿੰਗ 'ਚ ਫੈਸਲਾ ਕੀਤਾ ਗਿਆ ਵਾ ਕਿ ਜਿਹੜੇ ਮੀਟਰ ਲੱਗ ਰਹੇ ਆ ਸਮਾਰਟ, ਉਹ ਪਿੰਡ 'ਚ ਨਹੀਂ ਲੱਗਣ ਦਿੱਤੇ ਜਾਣਗੇ। ਉਹਦੇ ਖਿਲਾਫ ਇੱਕ ਮੁਹਿੰਮ ਪਿੰਡਾਂ ਚਲਾਈ ਜਾਊ ਇਸ ਇਲਾਕੇ ਸਾਰੇ 'ਚ, ਤੇ ਉਹਦੇ ਨਾਲ ਸਾਡੇ ਪਿੰਡਾਂ 'ਚ ਵੀ ਨੇ ਘਰਾਂ 'ਚ ਹਨੇਰਾ ਹੋ ਜਾਣਾ, ਸਾਡੀ ਬੰਬੀਆਂ ਦੀ ਜਿਹੜੀ ਬਿਜਲੀ ਸਬਸਿਡੀ ਆ ਉਹ ਖਤਮ ਹੋ ਜਾਣੀ ਤੇ ਘਰ ਦੀ ਤਿੰਨ ਸੌ ਯੂਨਿਟ ਦੀ ਖਤਮ ਹੋ ਜਾਣੀ ਆ, ਕਿਉਂਕਿ ਬਿਜਲੀ ਪੂਰੀ ਤਰ੍ਹਾਂ ਪ੍ਰਾਈਵੇਟ ਹੋਣੀ। ਤੇ ਇਹ ਪ੍ਰਾਈਵੇਟ ਵਾਲਾ ਜਿਹੜਾ ਹਮਲਾ ਭਗਵੰਤ ਮਾਨ ਦੀ ਸਰਕਾਰ ਤੇ ਕੇਂਦਰ ਸਰਕਾਰ ਮੋਦੀ ਦੀ ਕਰ ਰਹੀ ਆ ਕਾਰਪੋਰੇਟ ਦੇ ਸੇਵਾਦਾਰ ਬਣ ਕੇ, ਉਹ ਅਸੀਂ ਕਿਸੇ ਕੀਮਤ ਤੇ ਸਫਲ ਨਹੀਂ ਹੋਣ ਦੇਣਾ। ਚੌਦਾਂ ਜੁਲਾਈ ਨੂੰ ਪੂਰੇ ਪੰਜਾਬ 'ਚ ਚੀਫ ਦਫ਼ਤਰਾਂ ਪਾਵਰਕਾਮ ਦੇ ਤੇ ਐਸਸੀ ਦਫ਼ਤਰਾਂ ਅੱਗੇ ਜਿਹੜੇ ਧਰਨੇ ਲੱਗ ਰਹੇ, ਐਲਾਨ ਕੀਤਾ ਸੂਬਾ ਕਮੇਟੀ ਨੇ, ਉਸ ਨੂੰ ਇਹ ਇਲਾਕੇ ਵਾਲੇ ਫਾਜ਼ਿਲਕੇ ਵਾਲੇ ਪੂਰੇ ਜ਼ੋਰ ਨਾਲ ਲਾਗੂ ਕਰਾਉਣਗੇ। ਤੇ ਫਾਜ਼ਿਲਕੇ ਦੇ ਵਿੱਚ ਜਿਹੜਾ ਜੋ ਵੀ ਇੱਥੇ ਮੁੱਖ ਦਫ਼ਤਰ ਹੈ ਐਸਸੀ ਦਾ, ਉੱਥੇ ਵਿਸ਼ਾਲ ਧਰਨਾ ਦੇਣ ਦੇਣਗੇ। ਇਹ ਵੀ ਫੈਸਲਾ ਇੱਥੇ ਹੋਇਆ ਵਾ। ਉਸ ਤੋਂ ਪਹਿਲਾਂ ਵੀ ਪੂਰੀ ਤਿਆਰੀ ਕੀਤੀ ਜਾਊਗੀ, ਲਾਮਬੰਦੀ ਕੀਤੀ ਜਾਊਗੀ। ਇੱਥੇ ਇਹਨਾਂ ਦਾ ਬਿਲਕੁਲ ਰਾਜਸਥਾਨ ਦੇ ਨਾਲ ਹੈ, ਗੰਗ ਨਾਲ ਨਾਲ ਵਗ ਰਹੀ ਆ। ਗੰਗਾ ਨਗਰ ਜਿਹੜਾ ਜ਼ਿਲ੍ਹਾ ਵਾ ਉੱਥੋਂ ਇੱਕ ਕਿਲੋਮੀਟਰ ਦੂਰ ਆ ਇਸ ਪਿੰਡ ਤੋਂ, ਆਪਣੇ ਕੋਇਲ ਖੇੜਾ ਤੋਂ। ਨਾਲ ਇਹਦੇ ਦੀਵਾਨ ਖੇੜਾ ਪਿੰਡ ਹੈ, ਨਾਲ ਹੋਰ ਪਿੰਡ ਆ। ਇਹਨਾਂ ਨੂੰ ਪੰਜਾਬਾ ਮਾਈਨਰ ਦੇ ਵਿੱਚੋਂ ਪਾਣੀ ਆ ਰਿਹਾ ਨਹਿਰੀ, ਕਿਉਂਕਿ ਦੂਜਾ ਪਾਣੀ ਇੱਥੇ ਧਰਤੀ ਹੇਠਲਾ ਤਾਂ ਬਹੁਤ ਦੂਰ ਹੈ। ਉਹ ਜਿਹੜਾ ਨਹਿਰੀ ਪਾਣੀ ਆ ਰਿਹਾ, ਪਿਛਲੇ ਦੋਵਾਂ ਮਹੀਨਿਆਂ ਦੇ ਵਿੱਚ ਦੋ ਵਾਰਾ ਪਾਣੀ ਆਇਆ ਸਾਰਾ, ਜਦੋਂ ਕਿ ਭਗਵੰਤ ਮਾਨ ਦੀ ਸਰਕਾਰ ਝੂਠ ਬੋਲ ਰਹੀ ਆ, ਪਿੰਡ ਟੇਲਾਂ ਤੱਕ ਪਾਣੀ ਪਹੁੰਚਾਤਾ ਜੀ, ਅਸੀਂ ਖਾਲ ਬਣਾਤੇ ਜੀ, ਜੇ ਬਣਾਤਾ ਉਹ ਬਣਾਤਾ। ਹਾਲਾਂਕਿ ਖਾਲ ਇਹਨਾਂ ਦੇ ਬਣੇ ਹੋਏ ਆ। ਪਾਣੀ ਨਾ ਆਉਣ ਦਾ ਕਾਰਨ ਕੀ ਆ? ਪਾਣੀ ਪਿੱਛੇ ਆ ਹੀ ਘਟ ਰਿਹਾ, ਪਾਣੀ ਪਿੱਛੇ ਘੱਟ ਆ ਰਿਹਾ ਵਾ। ਇਹਨਾਂ ਨੂੰ ਹਜ਼ਾਰ ਕਿਊਸਕ ਜਿੱਥੋਂ ਇੱਥੋਂ ਪੂਰੋਂ ਦੀ ਡਿਵੀਜ਼ਨ ਹੁੰਦੀ ਆ ਪਾਣੀ ਦੀ, ਜਿੱਥੋਂ ਉੱਥੋਂ ਹਜ਼ਾਰ ਕਿਊਸਕ ਪਾਣੀ ਇਹਨਾਂ ਨੂੰ ਘੱਟ ਆ ਰਿਹਾ। ਹਰੀਕਿਆਂ ਤੋਂ ਪਾਣੀ ਘਟਦਾ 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 ਇਹਨਾਂ ਤੱਕ ਪਹੁੰਚਦਾ ਪਹੁੰਚਦਾ ਬਿਲਕੁਲ ਘੱਟ ਰਹਿ ਜਾਂਦਾ ਵਾ। ਤੇ ਇਹਨਾਂ ਦੀ ਮੰਗ ਆ, ਇੱਕ ਮਤਾ ਪਾਸ ਕੀਤਾ ਵਾ ਜਦੋਂ ਕਮੇਟੀ ਬਣਾਈ ਆ ਇਹਨਾਂ ਨੇ, ਕਮੇਟੀ ਵੱਲੋਂ ਮਤਾ ਪਾਸ ਕੀਤਾ ਪਿੰਡ ਵੱਲੋਂ, ਸਾਰੇ ਇਲਾਕੇ ਵੱਲੋਂ ਵੀ, ਵੀ ਪਾਣੀ ਜਿਹੜਾ ਵਾ ਸਾਨੂੰ ਪੂਰੇ ਦਾ ਪੂਰਾ ਜਿੰਨਾ ਸਾਡਾ ਪਾਣੀ ਬਣਦਾ ਵਾ ਕਾਗਜ਼ਾਂ ਦੇ ਵਿੱਚ ਉਹ ਪਾਣੀ ਭੇਜਿਆ ਜਾਵੇ। ਸਾਡੀ ਸਾਰੀ ਫਸਲ ਸੁੱਕ ਰਹੀ ਆ, ਨਰਮਾ ਸੁੱਕ ਰਿਹਾ ਵਾ, ਬਾਕੀ ਚੀਜ਼ਾਂ ਸੁੱਕ ਰਹੀਆਂ ਵਾ, ਤੇ ਕਿੰਨੂ ਦਾ ਬਾਗ ਹੈ ਇੱਥੇ, ਇੱਥੇ ਸਾਰਾ ਕਿੰਨੂ ਦਾ ਬਾਗ ਹੈ ਬਹੁਤ ਵੱਡੇ ਪੱਧਰ ਤੇ। ਅੱਸੀ ਪਰਸੈਂਟ ਜ਼ਮੀਨ 'ਚ ਕਿੰਨੂ ਦਾ ਬਾਗ ਹੈ, ਬਾਕੀ ਬਾਗ ਆ, ਉਹਨਾਂ ਨੂੰ ਪਾਣੀ ਨਹੀਂ ਲੱਗ ਰਿਹਾ। ਜਿੰਨੀ ਹੁਣ ਆਹ ਮਈ ਦੀ ਗਰਮੀ ਪੈ ਰਹੀ ਹੈ, ਜੂਨ ਦੀ ਗਰਮੀ ਪੈ ਰਹੀ ਆ, ਉਹਦੇ ਵਿੱਚ ਉਹ ਉਹ ਸੁੱਕ ਰਿਹਾ ਬੂਟੇ, ਗਾਂਹ ਨੂੰ ਫਲ ਨਹੀਂ ਲੱਗਣਾ। ਇਸ ਕਰਕੇ ਉਹ ਪਾਣੀ ਪੂਰੇ ਦਾ ਪੂਰਾ ਭੇਜਿਆ ਜਾਵੇ। ਭਗਵੰਤ ਮਾਨ ਦਾ ਜਿਹੜਾ ਝੂਠ ਸਭ ਇੱਥੇ ਨੰਗਾ ਹੋ ਗਿਆ ਇੱਥੇ ਆਣ ਕੇ, ਤੇ ਨਾਲ ਗੰਦਾ ਪਾਣੀ ਆ ਰਿਹਾ ਪ੍ਰਦੂਸ਼ਿਤ, ਜੋ ਦਰਿਆਵਾਂ ਦਾ ਗੰਦਾ ਪਾਣੀ ਉਹ ਵੀ ਇੱਥੇ ਆ ਰਿਹਾ ਜਿਹੜਾ ਪੀਣ ਨੂੰ ਵਿਚਾਰੇ ਵਰਤ ਰਹੇ ਆ। ਇਹ ਡਿੱਗੀਆਂ ਬਣਾਈਆਂ ਨਾ ਬੜੀਆਂ ਬੜੀਆਂ, ਉਹ ਡਿੱਗੀਆਂ ਭਰ ਕੇ ਪਾਣੀ ਵਰਤਦੇ ਆ, ਪੀਣ ਵਾਸਤੇ ਹੀ ਵਰਤਦੇ ਆ। ਇਹ ਇਹਨਾਂ ਦਾ ਜ਼ਿੰਦਗੀ, ਇਹਨਾਂ ਦਾ ਇਹਨਾਂ ਦੀ ਸਿਹਤਾਂ, ਉਹਨਾਂ ਨਾਲ ਵੀ ਖਿਲਵਾੜ ਹੈ ਪੰਜਾਬ ਦੀ ਸਰਕਾਰ ਭਗਵੰਤ ਮਾਨ ਜਿਸ ਤਰ੍ਹਾਂ ਨੇ ਪ੍ਰਦੂਸ਼ਣ ਕੰਟਰੋਲ ਸੋਧ ਬਿੱਲ ਜਿਹੜਾ ਵਾ ਉਹ ਅਠਾਈ ਮਾਰਚ ਨੂੰ ਕਰਕੇ ਤੇ ਛੇ ਸਾਲ ਦੀ ਸਜ਼ਾ ਵੀ ਕੱਢਤੀ ਜਿਹੜੀ ਇੰਡਾਈਟਡ ਲਿਸਟ ਹੁੰਦੀ ਸੀ, ਤੇ ਅਪਰਾਧਿਕ ਪਰਚਾ ਦਰਜ ਉਹ ਵੀ ਕੱਢਤੀ ਲੈਣ, ਉਹ ਵੀ ਬਹੁਤ ਵੱਡਾ ਪੰਜਾਬ ਨਾਲ ਧਰੋਹ ਕਮਾਇਆ ਗਿਆ ਵਾ। ਗੰਧ ਰੰਗਲਾ ਪੰਜਾਬ ਬਣਾਉਣ ਦੀ ਗੱਲ ਨਹੀਂ ਕੋਈ ਹੈਗੀ, ਰੰਗ ਜਿਹੜਾ ਗੰਧਲਾ ਪੰਜਾਬ ਆ ਉਹ ਬਣਾਇਆ ਜਾ ਰਿਹਾ, ਪ੍ਰਦੂਸ਼ਿਤ ਪੰਜਾਬ ਬਣਾਇਆ ਜਾ ਰਿਹਾ ਵਾ। ਇਸ ਕਰਕੇ ਇਹਨਾਂ ਨੇ ਆ ਵੀ ਭਗਵੰਤ ਮਾਨ ਦੀ ਸਰਕਾਰ ਦੇ ਖਿਲਾਫ ਮਤਾ ਪਾਸ ਕੀਤਾ ਵਾ, ਭ੍ਰਿਸ਼ਟਾਚਾਰ ਦੇ ਖਿਲਾਫ ਮਤਾ ਪਾਸ ਕੀਤਾ ਵੀ ਕੋਈ ਵੀ ਇਸ ਪਿੰਡ ਦਾ ਬੰਦਾ ਜਿਹੜਾ ਉਹ ਇੱਕ ਵੀ ਰੁਪਈਏ ਦੀ ਦਫ਼ਤਰ ਵਿੱਚ ਭ੍ਰਿਸ਼ਟਾਚਾਰ, ਇੱਕ ਵੀ ਰੁਪਈਏ ਦਾ ਭ੍ਰਿਸ਼ਟਾ ਰਿਸ਼ਵਤ ਦੇ ਕੇ ਕੰਮ ਨਹੀਂ ਕਰਾਊਗਾ, ਜਥੇਬੰਦੀ ਦਾ ਨਾਂ ਲੈ ਕੇ ਜਾਊਗਾ। ਜੇ ਕਿਸੇ ਅਫਸਰ ਤੇ ਮੁਲਾਜ਼ਮ ਨੇ ਸਾਡੇ ਕਿਸੇ ਜਥੇਬੰਦੀ ਦੇ ਮੈਂਬਰ ਤੋਂ ਰੁਪਈਆ ਮੰਗੇ ਤੇ ਉਹਨੂੰ ਉਹਦਾ ਉਹਦਾ ਬੋਰੀ ਬਿਸਤਰਾ ਗੋਲ ਕਰ ਦਾਂਗੇ ਪੱਕੇ ਵਾਸਤੇ, ਬਰਦਾ ਬਰਖਾਸਤ ਕਰਾਂਗੇ ਤੇ ਸਜ਼ਾ ਅਸੀਂ ਜਥੇਬੰਦੀ ਨੂੰ ਆਪਣੀ ਜਿਹੜੀ ਆ ਉਹ ਨਿਸ਼ਚਿਤ ਕੀਤੀ ਦੇਵਾਂਗੇ। ਇਸ ਤੋਂ ਇਲਾਵਾ ਜਿਹੜੀ ਨਾਲ ਇਹਨਾਂ ਦੀ ਇਹ ਵੀ ਮੰਗ ਆ ਕਿ ਜਿਹੜਾ ਆ ਗੰਗ ਨਾਲ ਜਾ ਰਹੀ ਨਾਲ ਦੀ, ਉਹ 'ਚ ਸਾਡੇ ਮੋਗੇ ਲਾਏ ਜਾਣ, ਉਹ ਵੀ ਮੋਗੇ ਲਾਵੇ। ਜੇ ਭਗਵੰਤ ਮਾਨ 'ਚ ਮਾੜੀ ਮੋਟੀ ਵੀ ਕੋਈ ਮਾੜੀ ਮੋਟੀ ਕੋਈ ਅੰਸ਼ ਕੋਈ ਹੈਗਾ ਵਾ ਗੈਰਤ ਦਾ, ਕੋਈ ਮਾੜਾ ਮੋਟਾ ਪੰਜਾਬ ਦੀ ਕਦਰ ਹੈਗੀ ਲੋਕਾਂ ਦੀ, ਤੇ ਉਹ ਚਲਾਵੇ, ਇਹ ਲੋਕ ਆਪਣੀ ਫਸਲ ਪਾਲਣ, ਨਹੀਂ ਤੇ ਇਹਨਾਂ ਦਾ ਇੱਥੇ ਅੱਪੜ ਹੋ ਰਹੀ ਆ, ਰੇਗਿਸਤਾਨ ਬਣ ਰਿਹਾ। ਇਹ ਬਿਲਕੁਲ ਮੈਂ ਵੇਖਿਆ ਇਲਾਕੇ 'ਚ ਆਣ ਕੇ ਕਿ ਜ਼ਿੰਦਗੀ ਇਹਨਾਂ ਦੀ ਕਿਸ ਤਰ੍ਹਾਂ ਦੀ ਆ। ਇਸ ਕਰਕੇ ਇਹ ਜੋ ਇਸ ਇਲਾਕੇ 'ਚ ਅਸੀਂ ਮੁਹਿੰਮ ਚਲਾਤੀ ਅੱਜ ਤੋਂ, ਇਸ ਫਾਜ਼ਿਲਕਾ ਦਾ ਜਿਹੜਾ ਬਿਲਕੁਲ ਰਾਜਸਥਾਨ ਦੇ ਨਾਲ ਇਲਾਕਾ ਨਾਲ ਨਾਲ ਹੀ ਅਬੋਹਰ ਲੱਗਦਾ ਵਾ, ਤੇ ਉਹਦੇ ਤਹਿਤ ਇਹ ਵੱਡੇ ਪੱਧਰ ਤੇ ਅਸੀਂ ਹੋਣਾ ਹੈ। ਇੱਕ ਹਫ਼ਤਾ ਜਿੰਨਾ ਚਿਰ ਵੀ ਸਾਰੇ ਪਿੰਡ ਕਵਰ ਨਹੀਂ ਹੁੰਦੇ ਉਹ ਮੈਂ ਇੱਥੇ ਬਹਿ ਕੇ ਚਲਾਵਾਂਗੇ ਤੇ ਪੂਰਾ ਇਲਾਕਾ ਠਾਵਾਂਗੇ ਤੇ ਜਿਹੜਾ ਕਾਰਪੋਰੇਟ ਦਾ ਹਮਲਾ ਵਾ ਉਹਨੂੰ ਰੋਕਣ ਦੀ ਜਿਹੜੀ ਆ ਇਹਨਾਂ ਲੋਕਾਂ ਦਾ ਜੋ ਵੀ ਸਹਿਯੋਗ ਆ ਸਾਰਾ ਲਿਆ ਜਾਊ। ਕਾਰਪੋਰੇਟ ਦੇ ਹਮਲੇ ਬਾਰੇ ਵੀ ਇਹਨਾਂ ਨੂੰ ਦੱਸਿਆ ਗਿਆ ਵਾ, ਜ਼ਮੀਨਾਂ ਨਹੀਂ ਰਹਿਣੀਆਂ, ਖੇਤੀ ਮੰਡੀ ਨਹੀਂ ਰਹਿਣੀ, ਸਾਡਾ ਹੋਂਦ ਹਸਤੀ ਮਿਟ ਜਾਣੀ ਆ, ਲੜਾਈ ਹੁੰਦੀ ਆ। ਇਹ ਹੋਂਦ ਦੀ ਲੜਾਈ ਲੜਨ ਵਾਸਤੇ ਮੇਰੇ ਭਰਾ ਸਾਰੇ ਜਿੰਨੇ ਵੀ ਆਏ ਆ ਬਹੁਤ ਵਧੀਆ ਨਾਲ ਗੱਲ ਸੁਣੀ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਤਾਂ ਤੁਸੀਂ ਸੁਣਿਆ ਪਿੰਡਾਂ ਦੇ ਵਿੱਚ ਤਿਆਰੀਆਂ ਖਿੱਚ ਲਈਆਂ ਗਈਆਂ। ਦੂਜੇ ਪਾਸੇ ਪਿੰਡਾਂ ਤੋਂ ਇਲਾਵਾ ਹੁਣ ਪੂਰੇ ਪੰਜਾਬ ਦੇ ਵਿੱਚ ਧਰਨੇ ਲੱਗਣ ਜਾ ਰਹੇ ਨੇ ਇਸੇ ਮੁੱਦੇ ਨੂੰ ਲੈ ਕੇ, ਕਿਉਂਕਿ ਚਿੱਪ ਵਾਲੇ ਮੀਟਰ ਜਿਹੜੇ ਨੇ ਆਮ ਲੋਕਾਂ ਦੇ ਲਈ ਨੁਕਸਾਨਦਾਇਕ ਹੋਣਗੇ, ਇਹ ਗੱਲ ਕਹਿ ਰਹੇ ਨੇ ਕਿਸਾਨ, ਜਦੋਂ ਕਿ ਸਰਕਾਰ ਇਹ ਗੱਲ ਕਹਿ ਰਹੀ ਆ ਕਿ ਚਿੱਪ ਵਾਲੇ ਮੀਟਰਾਂ ਦੇ ਨਾਲ ਤੁਹਾਡਾ ਫਾਇਦਾ ਹੋਵੇਗਾ। ਪਰ ਇਹ ਫਾਇਦਾ ਹੋਵੇਗਾ, ਨੁਕਸਾਨ ਹੋਵੇਗਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਕੀ ਚਿੱਪ ਵਾਲੇ ਮੀਟਰ ਲਗਾਉਣ ਦੇ ਲਈ ਬਿਜਲੀ ਬੋਰਡ ਦੇ ਮੁਲਾਜ਼ਮ ਜਾਣਗੇ ਤਾਂ ਜਾਂ ਫਿਰ ਪਿੰਡਾਂ ਵਾਲੇ ਉਸ ਮੀਟਰਾਂ ਨੂੰ ਰੋਕਣ ਦੇ ਵਿੱਚ ਕਾਮਯਾਬ ਹੋਣਗੇ, ਆਉਣ ਵਾਲਾ ਸਮਾਂ ਤੈਅ ਕਰੇਗਾ।